ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੇਂ ਵਲੌਗ ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਆਪਣੀ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਜੀ ਝਾੜ ਕਰੇਲਿਆਂ ਦੀ ਸਬਜ਼ੀ ਦੇ ਨਾਲ। ਇਹਨੂੰ ਪਹਾੜੀ ਕਰੇਲੇ, ਝਾੜ ਕਰੇਲੇ ਤਰ੍ਹਾਂ ਤਰ੍ਹਾਂ ਦੇ ਨਾਮ ਨਾਲ ਬੁਲਾਇਆ ਜਾਂਦਾ ਤੇ ਬਹੁਤ ਦਿਨਾਂ ਬਾਅਦ ਆਪਣਾ ਵਲੌਗ ਆ ਰਿਹਾ, ਅੱਗੇ ਇਸ ਦੀ ਵੀ ਗੱਲਬਾਤ ਕਰਾਂਗੇ। ਤੇ ਇਹ ਬਣਾਇਆ ਜੀ ਆਪਾਂ ਸ਼ਾਹੀ ਪਨੀਰ। ਕਈ ਦਿਨਾਂ ਦੀ ਇਹ ਵੀਡੀਓਜ਼ ਕਲਿੱਪ ਨੇ ਜਿਹੜੀਆਂ ਅੱਜ ਮੈਂ ਇਕੱਠੀਆਂ ਐਡਿਟ ਕਰਤੀਆਂ। ਤੇ ਇਹ ਸ਼ਾਹੀ ਪਨੀਰ ਬਣਾਇਆ ਸੀ ਜੀ ਆਪਾਂ ਜੈਸਮੀਨ ਦੇ ਲਈ। ਐਕਚੁਅਲੀ ਵੇਰਕਾ ਦੇ ਮਾਲ ਦੇ ਵਿੱਚ ਵੇਰਕਾ ਦੇ ਪਨੀਰ ਦੇ ਉੱਪਰ ਥੋੜ੍ਹਾ ਜਿਹਾ ਸਕੀਮ ਲੱਗੀ ਹੋਈ ਸੀਗੀ, ਡਿਸਕਾਊਂਟ ਚੱਲ ਰਿਹਾ ਸੀਗਾ ਕਿਉਂਕਿ ਐਕਸਪਾਇਰ ਹੋਣ ਦੇ ਨੇੜੇ ਸੀਗੇ, ਤਿੰਨ ਚਾਰ ਦਿਨ ਪਏ ਸੀ ਉਹਨਾਂ 'ਚ। ਸੋ ਮੈਂ ਦੋ ਤਿੰਨ ਪੈਕੇਟ ਲੈ ਆਈ ਸੀ। ਅਤੇ ਇੱਧਰ ਨਾਲ ਰੱਖੇ ਜੀ ਆਪਾਂ ਪਹਾੜੀ ਕਰੇਲੇ, ਕਿਉਂਕਿ ਨਾਨਾ ਇਹਦੀ ਸਬਜ਼ੀ ਨਹੀਂ ਖਾਂਦੇ ਹੈ, ਮੰਮੀ ਨੂੰ ਵੀ ਪਨੀਰ ਵਧੀਆ ਨਹੀਂ ਲੱਗਦਾ, ਸੋ ਉਹਨਾਂ ਦੇ ਲਈ ਬਣਾ ਰਹੇ ਸੀ ਆਪਾਂ ਝਾੜ ਕਰੇਲੇ। ਅਤੇ ਉਸ ਤੋਂ ਬਾਅਦ ਜੀ ਖਾਣਾ ਵਾਣਾ ਹੋ ਗਿਆ ਸੀਗਾ ਆਪਣਾ, ਅਤੇ ਉਸ ਤੋਂ ਬਾਅਦ ਬੱਚਿਆਂ ਦੇ ਲਈ ਬਣ ਰਹੇ ਸੀਗੇ ਸੈਂਡਵਿਚ ਦੁਪਹਿਰ ਦੇ ਟਾਈਮ ਦੇ। ਬੱਚੇ ਬੱਚੇ ਕੀ ਜੈਸਮੀਨ ਤੋਂ ਖਾਏਗੀ ਨਹੀਂ, ਗਲੂਟਨ ਫਰੀ ਖਾਂਦੀ ਹੈ, ਅਤੇ ਜੈਸਮੀਨ ਦੇ ਲਈ gluten free pizza ਬਣਾਇਆ। ਹੁਣ ਜੈਸਮੀਨ ਦੇ ਲਈ gluten free pizza ਬਣਿਆ ਤਾਂ ਨਵਦੀਪ ਦੇ ਲਈ ਕੁਛ ਨਾ ਕੁਛ ਫਿਰ ਚਾਹੀਦਾ ਸੀਗਾ ਸਨੈਕਸ ਦੇ ਵਿੱਚ, ਅਤੇ ਮੈਂ ਸੋਚਿਆ ਕਿ ਬ੍ਰੈਡ ਦੇ ਜਿਹੜੇ ਸੈਂਡਵਿਚ ਹੈ ਆਪਾਂ ਉਹ ਬਣਾ ਲੈਂਦੇ ਹਾਂ। ਅਤੇ ਉਸ ਦੇ ਵਿੱਚ ਬਸ ਉਹੀ ਤੰਦੂਰੀ ਸੌਸ ਵਗੈਰਾ ਤਿੰਨ ਚਾਰ ਚੀਜ਼ਾਂ ਐਡ ਕਰਕੇ ਸਟਫਿੰਗ ਰੈਡੀ ਕਰਕੇ ਆਪਾਂ ਜਿਹੜਾ ਟੋਸਟਰ ਦੇ ਵਿੱਚ ਰੱਖਤਾ। ਅਤੇ ਇੱਧਰ ਇਹ ਪੀਜ਼ਾ ਜੀ ਜਿਹੜਾ, ਅੱਛਾ ਕਿਸੇ ਨੂੰ gluten ਫਰੀ ਹੈ ਵੈਸੇ ਤਾਂ ਇਹ ਪੀਜ਼ਾ, ਕਿਸੇ ਨੇ ਕੜਾਹੀ ਪੀਜ਼ਾ ਦੇ ਲਈ ਮੈਨੂੰ ਨਾ ਕਈ ਵਾਰ ਬੋਲਿਆ ਸੀਗਾ, ਕਮੈਂਟ ਕੀਤਾ ਸੀਗਾ ਕਿ ਤੁਸੀਂ ਰੈਸਿਪੀ ਸ਼ੇਅਰ ਕਰੋ, ਰੈਸਿਪੀ ਸ਼ੇਅਰ ਕਰੋ। ਸੋ ਸੌਰੀ, ਇਸ ਵਾਰ ਵੀ ਮੇਰੇ ਤੋਂ ਰੈਸਿਪੀ ਪ੍ਰੋਪਰ ਸ਼ੇਅਰ ਨਹੀਂ ਹੋ ਸਕੀ। ਤੁਸੀਂ ਅਗਰ ਜਾਣਨਾ ਚਾਹੁੰਦੇ ਕਿ ਕੜਾਹੀ ਪਨੀਰ ਸੌਰੀ ਕੜਾਹੀ ਪੀਜ਼ਾ ਕਿਸ ਤਰ੍ਹਾਂ ਬਣਦਾ, ਤਾਂ ਮੈਂ ਜ਼ਰੂਰ ਇੱਕ ਦਿਨ ਤੁਹਾਡੇ ਨਾਲ ਆਰਾਮ ਨਾਲ ਪੀਜ਼ੇ ਦੀ ਜਿਹੜੀ ਪੂਰਾ ਟਿਊਟੋਰੀਅਲ ਹੈ ਉਹ ਸ਼ੇਅਰ ਕਰ ਦੂੰਗੀ। ਇਹ ਹੈ ਜੀ ਔਰੀਗੈਨੋ, ਔਰੀਗੈਨੋ ਅਤੇ ਚਿੱਲੀ ਫਲੈਕਸ ਮੇਰੇ ਕੋਲ ਡੋਮੀਨੋਜ਼ ਦੀਆਂ ਹਮੇਸ਼ਾ ਪਈਆਂ ਹੀ ਹੁੰਦੀਆਂ, ਕਿਉਂਕਿ ਜਦੋਂ ਵੀ ਡੋਮੀਨੋਜ਼ ਤੋਂ ਕੁਛ ਮੰਗਵਾਈਦਾ ਤਾਂ ਉਹਦੇ ਨਾਲ ਜਿੰਨੇ ਪਾਊਚ ਆ ਕੋਈ ਐਕਸਟਰਾ ਆਉਂਦੇ ਨੇ, ਅਤੇ ਉਹ ਮੈਂ ਸੰਭਾਲ ਕੇ ਰੱਖ ਲੈਂਦੀ ਹੁੰਦੀ ਹਾਂ। ਅਤੇ ਇਹ ਹੈ ਜੀ ਪਨੀਰ ਪਿਆ ਸੀਗਾ, ਸ਼ਿਮਲਾ ਮਿਰਚ, ਕੋਰਨਸ ਪਾ ਕੇ ਅਤੇ ਮੋਜ਼ਰੇਲਾ ਚੀਜ਼ ਪਾ ਕੇ ਜੈਸਮੀਨ ਦਾ ਪੀਜ਼ਾ ਬਣਾ ਕੇ ਦਿੱਤਾ ਅਤੇ ਬੱਚੇ ਇੰਜੋਏ ਕਰ ਰਹੇ ਆ। ਅੱਛਾ ਜੈਸਮੀਨ gluten free pizza ਖਾਊਗੀ ਅਤੇ ਨਵਦੀਪ ਦੇ ਸੈਂਡਵਿਚ ਰੈਡੀ ਹੋ ਗਿਆ। ਸੈਂਡਵਿਚ ਨਹੀਂ ਮਤਲਬ ਟੋਸਟ ਕੀਤੇ ਹੋਏ ਆ, ਮੈਂ ਟੋਸਟਰ ਦੇ ਵਿੱਚ ਰੱਖੇ ਹੋਏ ਆ, ਬ੍ਰੈਡ ਟੋਸਟ ਨੇ, ਪਰ ਥੋੜ੍ਹੇ ਜਿਹੇ ਇਸ ਵਾਰ ਮੈਂ ਜਿਹੜਾ ਟੋਸਟ ਦੇ ਵਿੱਚ ਸਟਫਿੰਗ ਪਾਈ ਹੋਈ ਹੈ ਉਹ ਮੈਂ ਸੈਂਡਵਿਚ ਤੋਂ ਥੋੜ੍ਹੀ ਅਲੱਗ ਪਾਈ ਹੋਈ ਹੈ, ਐਜ਼ ਏ ਪੀਜ਼ੇ ਦਾ ਫਲੇਵਰ ਹੀ ਵਿੱਚ ਆ ਰਿਹਾ ਸੀ ਇਸ 'ਤੇ। ਅਤੇ ਲਓ ਜੀ ਜੈਸਮੀਨ ਤਾਂ ਆਪਣਾ ਅੱਜ ਮੌਜ ਉਡਾ ਰਹੀ ਹੈ। ਮਹੀਨੇ ਡੇਢ ਦੋ ਮਹੀਨੇ ਬਾਅਦ ਹੀ ਪੀਜ਼ਾ ਬਣਦਾ, ਵੈਸੇ ਮੈਂ ਰੈਗੂਲਰ ਹੀ ਪੀਜ਼ਾ ਨਹੀਂ ਬਣਾਉਂਦੀ, ਬਟ ਇਹ ਹੈਲਦੀ ਪੀਜ਼ਾ ਜਿਹਨੂੰ ਆਪਾਂ ਕਹਿ ਸਕਦੇ ਹਾਂ। ਇਸ ਦੇ ਵਿੱਚ ਕੋਈ ਯੀਸਟ ਨਹੀਂ ਪਾਇਆ ਹੁੰਦਾ, ਕੁਛ ਨਹੀਂ ਪਾਇਆ ਹੁੰਦਾ, ਕਿਉਂਕਿ ਇਹ ਸਿੰਪਲ ਗਲੂਟਨ ਫਰੀ ਦਾਲਾਂ ਦਾ ਬਣਿਆ ਹੁੰਦਾ ਹੈਗਾ। ਅਤੇ ਉਸ ਤੋਂ ਬਾਅਦ ਜੀ ਮੰਮੀ ਦੇ ਲਈ ਫਰੂਟ ਜੂਸ ਰੀਅਲ ਦਾ। ਅੱਛਾ ਇਹ ਮੈਂ ਕਿਉਂ ਲੈ ਕੇ ਆਈ ਸੀਗੀ, ਕਿਉਂਕਿ ਉਦੋਂ ਮੰਮੀ ਦੀ ਤਬੀਅਤ ਖਰਾਬ ਸੀਗੀ, ਮੰਮੀ ਖਾਣਾ ਵਗੈਰਾ ਘੱਟ ਲੈ ਰਹੀ ਸੀਗੀ, ਅਤੇ ਉਸ ਤੋਂ ਬਾਅਦ ਮੰਮੀ ਨੂੰ ਮੈਂ ਜੂਸ ਪਾ ਕੇ ਦਿੱਤਾ। ਅਤੇ ਮੰਮੀ ਦੀ ਤਬੀਅਤ ਥੋੜ੍ਹੀ ਜਿਹੀ ਉਦੋਂ ਵਿਗੜ ਗਈ ਸੀ, ਹੁਣ ਠੀਕ ਹੈ, ਵੈਲ ਐਂਡ ਗੁੱਡ ਹੈ, ਕਿਉਂਕਿ ਕਾਫੀ ਦਿਨ ਪੁਰਾਣੀ ਵੀਡੀਓ ਹੈ। ਅਤੇ ਕੋਕੋਨਟ ਦਾ ਮੰਮੀ ਨੂੰ ਪਾਣੀ ਦੱਸਿਆ ਹੋਇਆ ਸੀਗਾ ਕਿ ਕੋਕੋਨਟ ਪੀਣਾ ਹੈਗਾ, ਪਾਣੀ ਪੀਣਾ। ਅਤੇ ਮੈਂ ਕੁਛ ਕੋਕੋਨਟ ਦੂਸਰੇ ਲੈ ਕੇ ਆਂਦੇ ਸੀਗੇ ਅਤੇ ਮੈਨੂੰ ਲੱਗਿਆ ਕਿ ਇਹ ਬੋਟਲ ਲੈ ਕੇ ਆਉਣੀ ਚਾਹੀਦੀ ਹੈ। ਮੈਨੂੰ ਕਾਫੀ ਉਹ ਕਹਿ ਰਹੇ ਸੀਗੇ ਮੋਲ ਦੇ ਵਿੱਚ ਕਿ ਅੱਛਾ ਰਿਜ਼ਲਟ ਹੈ, ਪਿਓਰ ਹੈ। ਅਤੇ ਮੈਂ ਇਸ ਦੇ ਇੰਗਰੀਡੀਐਂਟਸ ਵੀ ਚੈੱਕ ਕੀਤੇ ਸੀਗੇ, ਜਿਹਦੇ ਵਿੱਚ hundred percent pure coconut water ਬੋਲਿਆ ਗਿਆ ਸੀਗਾ। ਅਤੇ ਇਹ ਜੀ ਉਸ ਤੋਂ ਬਾਅਦ ਰਾਤ ਦੇ ਟਾਈਮ ਲਗਾਈ ਮਹਿੰਦੀ। ਮਹਿੰਦੀ ਕਿਉਂ ਲਗਾਈ ਹੈ? ਕਿਉਂਕਿ ਅੱਛਾ, ਇਹ ਮਹਿੰਦੀ ਮੈਂ ਲਗਾ ਕੇ ਦਿੱਤੀ ਹੈ, ਜੈਸਮੀਨ ਨੇ ਖੁਦ ਡਿਜ਼ਾਈਨ ਕੀਤਾ ਸੀ ਸਭ ਤੋਂ ਪਹਿਲਾਂ, ਬੱਚੇ ਜਿਹੇ ਜਿਹਾ ਕਰਦੇ ਆ, ਅਤੇ ਉਸਨੂੰ ਮਿਟਾਤਾ ਸੀ ਤੁਰੰਤ ਹੀ, ਪਰ ਕਲਰ ਹੈ ਜਿਹੜਾ ਨਾਲ ਦੀ ਨਾਲ ਫਿਰ ਇੰਨਾ ਡਾਰਕ ਹੋ ਗਿਆ। ਅਤੇ ਇਹ ਰਾਤ ਲਗਾ ਕੇ ਆਪਾਂ ਮਹਿੰਦੀ ਪਏ ਸੀ ਕਿਉਂਕਿ ਅੱਜ ਜੈਸਮੀਨ ਦੇ ਸਕੂਲ ਵਿੱਚ ਤੀਆਂ ਦਾ ਪ੍ਰੋਗਰਾਮ ਸੀਗਾ ਅਤੇ ਪਾਰਟੀਸਪੇਟ ਕੀਤਾ ਹੋਇਆ। ਅੱਛਾ, ਇਹ ਮਹਿੰਦੀ ਹੈ ਜਿਹੜੀ ਇਹ ਜੈਸਮੀਨ ਨੇ ਥੋੜ੍ਹਾ ਤਾਮਝਾਮ ਖੁਦ ਕੀਤਾ ਹੈਗਾ, ਕੁਛ ਮੈਂ ਇਹਦੇ ਵਿੱਚ ਐਡ ਕੀਤਾ ਸੀ ਡਿਜ਼ਾਈਨ ਅਤੇ ਬਾਕੀ ਇਹਨੇ ਖੁਦ ਵਿੱਚ ਆਪਣੇ ਡਿਜ਼ਾਈਨ ਇਨਕਲੂਡ ਕਰ ਲਏ। ਅਤੇ ਲਓ ਜੀ, ਸਵੇਰ ਦਾ ਟਾਈਮ ਹੈ, ਨਵਦੀਪ ਸੁੱਤਾ ਹੋਇਆ। ਅੱਛਾ, ਕੱਲੀਆਂ ਗਰਲਜ਼ ਨੂੰ ਬੁਲਾਇਆ ਹੋਇਆ ਸਕੂਲ ਦੇ ਵਿੱਚ, ਬੋਆਇਜ਼ ਨੂੰ ਛੁੱਟੀ ਹੈ। ਅਤੇ ਨਵੀ ਸੌਂ ਸੌਂ ਰਿਹਾ ਹੈਗਾ ਅਤੇ ਇਹਨੂੰ ਅੱਜ ਫਿਰ ਮੈਂ ਥੋੜ੍ਹਾ ਨਹੀਂ ਉਠਾਇਆ ਜਲਦੀ। ਅਤੇ ਜੈਸਮੀਨ ਜਲਦੀ ਪੰਜ ਵਜੇ ਉੱਠ ਖੜ੍ਹੀ ਸੀ ਕਿਉਂਕਿ ਫਿਰ ਘੰਟਾ ਰੈਡੀ ਹੋਣ 'ਤੇ ਲੱਗ ਜਾਂਦਾ। ਅਤੇ ਜੈਸਮੀਨ ਨੇ ਅੱਜ ਡਰੈਸ ਕਿਹੜੀ ਪਾ ਕੇ ਜਾਣੀ ਹੈ? ਅੱਛਾ, ਨਵਦੀਪ ਇੱਧਰ ਸਾਈਡ ਹੋ ਕੇ ਟਰਨ ਲੈ ਕੇ ਪੈ ਗਿਆ। ਅਤੇ ਜੈਸਮੀਨ ਦੇ ਲਈ ਜਿਹੜੀ ਮੈਂ ਡਰੈਸ ਕੱਢੀ ਹੈ ਉਹ ਇਹ ਹੈ ਜੀ, ਜਿਹੜੀ ਮੈਂ ਜਾਗੋ ਦੇ ਲਈ, ਬ੍ਰਦਰ ਦੀ ਮੈਰਿਜ ਸੀ, ਜਾਗੋ ਦੇ ਲਈ ਬਣਾਈ ਸੀਗੀ। ਇਹ ਸਿਰਫ ਜਾਗੋ ਜਾਗੋ 'ਤੇ ਵੇਅਰ ਕੀਤੀ ਸੀ। ਉਸ ਟਾਈਮ 'ਤੇ ਜੈਸਮੀਨ ਦੇ ਵਾਲ ਬਹੁਤ ਲੰਬੇ ਸੀ, ਅੱਛੀ ਲੁੱਕ ਵਗੈਰਾ ਨਹੀਂ ਆਈ ਸੀਗੀ, ਪ੍ਰੋਪਰ ਪਿਕ ਵਗੈਰਾ ਵੀ ਨਹੀਂ ਹੋਈਆਂ ਸੀਗੀਆਂ ਇਸ ਦੀਆਂ। ਅਤੇ ਇਸ ਦਾ ਮੈਂ ਅੱਜ ਸੋਚਿਆ ਕਿ ਇਹਨੂੰ ਤੀਆਂ ਦੇ ਉੱਪਰ ਇਹੀ ਪਵਾ ਦਿੰਦੇ ਹਾਂ, ਕਿਉਂਕਿ ਮੈਂ ਮੇਰੇ ਕੋਲ ਟਾਈਮ ਨਹੀਂ ਸੀਗਾ ਬਾਜ਼ਾਰੋਂ ਲੈ ਕੇ ਆਉਂਦਾ, ਔਰ ਮੇਰਾ ਮਨ ਵੀ ਨਹੀਂ ਹੁੰਦਾ ਕਿ ਮੈਂ ਬਾਜ਼ਾਰੋਂ ਲਿਆ ਕੇ ਐਵੇਂ ਕੱਪੜੇ ਜੋ ਪਤਾ ਨਹੀਂ ਡਰਾਈ ਕਲੀਨ ਵੀ ਹੋਏ ਹੁੰਦੇ ਆ ਜਾਂ ਨਹੀਂ, ਵੇਅਰ ਕਰਨ ਨੂੰ ਮਨ ਨਹੀਂ ਹੁੰਦਾ। ਅਤੇ ਆਲਰੇਡੀ ਇਹ ਇੰਨੀ ਐਕਸਪੈਂਸਿਵ ਡਰੈਸ ਸੀਗੀ। ਅੱਛਾ ਜੀ, ਇਹਦਾ ਸਟਾਫ ਹੈ ਜਿਹੜਾ ਉਹ ਪਿਓਰ ਕਰੇਪ ਦਾ ਸੀਗਾ ਅਤੇ ਇਸ ਦੇ ਨਾਲ ਟੈਬੀ ਦੀ ਜਿਹੜਾ ਦੁਪੱਟਾ ਸੀ। ਤੁਸੀਂ ਕੱਪੜੇ ਦੀ ਮੇਰੇ ਖਿਆਲ ਕੁਆਲਿਟੀ ਇੱਥੇ ਹੀ ਚੈੱਕ ਕਰ ਰਹੇ ਹੋ, ਵੀਡੀਓ ਦੇ ਵਿੱਚ ਪਤਾ ਚੱਲ ਰਿਹਾ ਕਿੰਨੀ ਸ਼ਾਈਨ ਹੈ, ਕਿੰਨੀ ਮਤਲਬ ਇਹਦੀ ਕੱਪੜੇ ਦੀ ਅੱਛੀ ਗੁੱਡ ਕੁਆਲਿਟੀ ਹੈ। ਇਹ ਮੈਂ ਵਧੀਆ ਪਿਓਰ ਵਾਲੀ ਜਿਹੜੀ ਕਰੇਪ ਹੁੰਦੀ ਹੈ ਗੁੱਡ ਕੁਆਲਿਟੀ ਦੀ, ਉਹ ਯੂਜ਼ ਕੀਤੀ ਸੀਗੀ। ਅਤੇ ਇਹ ਵਰਕ ਸੀ ਜਿਹੜਾ ਇਹ ਕਾਰੀਗਰ ਤੋਂ ਕਰਵਾਇਆ ਸੀਗਾ, ਬੁਟੀਕ ਸਟਾਈਲ ਰੈਡੀ ਕਰਵਾਇਆ ਸੀ ਇਹ ਡਰੈਸ। ਅਤੇ ਇਹ ਸਿੰਪਲੀ ਪਈ ਹੋਈ ਸੀਗੀ, ਇਹਨੂੰ ਕਿਸੇ ਯੂਜ਼ 'ਚ ਤਾਂ ਨਹੀਂ ਆ ਰਿਹਾ ਸੀਗਾ, ਸੋ ਸੋਚਿਆ ਕਿ ਚਲੋ ਤੀਆਂ ਦੇ ਪ੍ਰੋਗਰਾਮ ਦੇ ਲਈ ਆਪਾਂ ਇਸ ਨੂੰ ਯੂਜ਼ 'ਚ ਲੈ ਲਈਏ। ਅਤੇ ਇਸ ਦੇ ਨਾਲ ਈਅਰਰਿੰਗਸ ਅਤੇ ਟਿੱਕਾ ਜਿਹੜਾ ਉਹ ਮੈਂ ਮੈਚ ਕੀਤਾ ਸਿੰਪਲੀ। ਅੱਛਾ, ਈਅਰਰਿੰਗਸ ਇਹ ਮੇਰੇ ਸੀਗੇ ਅਤੇ ਇਹ ਮੈਂ ਬਹੁਤ ਟਾਈਮ ਤੋਂ ਯੂਜ਼ ਹੀ ਨਹੀਂ ਕਰ ਰਹੀ ਸੀ, ਪਾ ਹੀ ਨਹੀਂ ਰਹੀ ਸੀਗੀ। ਇਹ ਟਿੱਕਾ ਅਤੇ ਈਅਰਰਿੰਗਸ ਕਾਫੀ ਟਾਈਮ ਦੇ ਨੇ ਅਤੇ ਮੈਂ ਸੋਚਿਆ ਕਿ ਚਲੋ ਜੈਸਮੀਨ ਨੂੰ ਆਪਾਂ ਇਹੀ ਪਵਾ ਦਿੰਦੇ, ਕਿਉਂਕਿ ਜੈਸਮੀਨ ਦੇ ਜਿਹੜੇ ਕੰਨ ਹੈ ਉਹ ਬਿੰਨੇ ਹੋਏ ਨਹੀਂ ਹੈ, ਸੋ ਇਹਨਾਂ ਨੂੰ ਹੈਂਗਿੰਗ ਹੀ ਕਰਨਾ ਪਏਗਾ। ਪਰ ਬਾਅਦ ਵਿੱਚ ਅਸੀਂ ਡਿਸਾਈਡ ਕੀਤਾ ਕਿ ਓਨਲੀ ਟਿੱਕਾ ਅਤੇ ਬਸ ਜੋ ਹਲਕਾ ਜਿਹਾ ਨੈਕਲੇਸ ਪਾ ਦਿਆਂਗੇ। ਅਤੇ ਅੱਛਾ ਜੀ, ਇਹ ਫਾਈਨਲ ਲੁੱਕ ਹੈ, ਜੈਸਮੀਨ ਰੈਡੀ ਹੋ ਗਈ ਸੀਗੀ, ਚੂੜੀਆਂ ਵਗੈਰਾ ਸਭ ਲਟਰ ਪਟਰ, ਕਿਉਂਕਿ ਅਸੀਂ ਇਹ ਚੀਜ਼ਾਂ ਪਾਉਂਦੇ ਨਹੀਂ ਹੈ ਨਾ, ਤਾਂ ਬੜੀਆਂ ਹੀ ਵੀਅਰਡ ਲੱਗਦੀਆਂ ਜਦੋਂ ਪਾਉਂਦੇ ਹਾਂ, ਬੜਾ ਅਜੀਬ ਜਿਹਾ ਇੱਦਾਂ ਫੀਲ ਦਿੰਦੇ ਆ। ਅਤੇ ਜੈਸਮੀਨ ਵੀ ਬੜੀ ਅਨਕੰਫਰਟੇਬਲ ਫੀਲ ਕਰ ਰਹੀ ਸੀ ਕਿਉਂਕਿ ਇਹ ਚੀਜ਼ਾਂ ਅਸੀਂ ਨਹੀਂ ਪਾਉਂਦੇ ਹਾਂ, ਰੈਗੂਲਰ ਨਹੀਂ ਪਾਉਂਦੇ ਹਾਂ, ਮਤਲਬ ਕਿ ਕਿ ਆਪਾਂ ਐਵੇਂ ਜੋ ਰੈਗੂਲਰਸ ਪਾਉਂਦੇ ਰਹਿੰਦੇ ਆ ਉਹਨਾਂ ਨੂੰ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਕੇਅਰ ਕੈਰੀ ਕਰਨੀਆਂ ਜਿਹੜੀਆਂ ਉਹ ਸੌਖੀਆਂ ਲੱਗਦੀਆਂ। ਅਤੇ ਜੈਸਮੀਨ ਹੈ ਜੀ ਜਿਹੜੀ ਰੈਡੀ ਹੋ ਗਈ। ਅੱਛਾ, ਡਰੈਸ ਦੇ ਨਾਲ ਦੀ ਮੈਂ ਛੋਟੀ ਜਿਹੀ ਜੈਸਮੀਨ ਦੇ ਬਿੰਦੀ ਲਗਾਤੀ। ਸਕਿਨ ਦੇ ਉੱਪਰ ਕੁਛ ਨਹੀਂ ਅਪਲਾਈ ਕੀਤਾ ਜੈਸਮੀਨ ਦੇ। ਜੈਸਮੀਨ ਕਹਿੰਦੀ ਸੀ ਕਿ ਬੇਸ ਮੇਕਅਪ ਥੋੜ੍ਹਾ ਰੈਡ ਕਰ ਦਿਓ, ਕਿਉਂਕਿ ਸਕਿਨ ਇਸ ਦੀ ਖਰਾਬ ਹੈ ਅਤੇ ਟਰੀਟਮੈਂਟ ਚੱਲ ਰਿਹਾ, ਦਵਾਈ ਵਗੈਰਾ ਅਪਲਾਈ ਹੁੰਦੀ ਹੈ ਫੇਸ ਦੇ ਉੱਪਰ, ਅਤੇ ਇਸ ਲਈ ਮੇਕਅਪ ਵਗੈਰਾ ਆਪਾਂ ਕੁਛ ਨਹੀਂ ਐਡ ਕੀਤਾ। ਅਤੇ ਚੂੜੀਆਂ ਜੈਸਮੀਨ ਦੀਆਂ ਬਹੁਤ ਸੋਹਣੀਆਂ ਲੱਗ ਰਹੀਆਂ ਸੀਗੀਆਂ। ਕੁਛ ਮੈਂ ਆਪਣੇ ਕੰਗਣ ਸੀਗੇ, ਮੈਂ ਉਹ ਐਡ ਕਰਤੇ, ਕਿਉਂਕਿ ਜੈਸਮੀਨ ਦਾ ਹੱਥ ਹੈ ਜਿਹੜਾ ਸਾਈਜ਼ ਹੈ ਉਹ ਹੁਣ ਮੇਰੇ ਵਾਲਾ ਹੀ ਆਉਣ ਲੱਗ ਗਿਆ ਜੈਸਮੀਨ ਨੂੰ, ਬਸ ਹਲਕਾ ਜਿਹਾ ਹੀ ਲੂਜ਼ ਹੈ। ਅਤੇ ਉਸ ਤੋਂ ਬਾਅਦ ਜੀ ਅੱਛਾ ਮੈਂ ਗਈ ਜੀ ਬਾਜ਼ਾਰ, ਉੱਥੋਂ ਲੈ ਕੇ ਆਂਦੀ ਮੈਂ ਗੋਪਾਲ ਵਾਲਿਆਂ ਦੀ ਜੂਲੀ। ਜੂਲੀ ਸਾਨੂੰ ਬਹੁਤ ਵਧੀਆ ਲੱਗ ਰਹੀ ਹੈ। ਇਸ ਤੋਂ ਪਹਿਲਾਂ ਮੈਂ ਇੱਕ ਜਗ੍ਹਾ ਤੋਂ ਹੋਰ ਟਰਾਈ ਕੀਤੀ ਸੀਗੀ ਅਤੇ ਉਹਨਾਂ ਦੀ ਜੂਲੀ ਬਹੁਤ ਜ਼ਿਆਦਾ ਟੇਸਟੀ ਸੀ, ਅਤੇ ਜਦੋਂ ਮੈਂ ਗੋਪਾਲ ਵਾਲਿਆਂ ਦੀ ਟਰਾਈ ਕੀਤੀ ਤਾਂ ਇਹਨਾਂ ਦੀ ਜਿਹੜੀ ਜੂਲੀ ਸੀਗੀ ਇਸ ਦੇ ਵਿੱਚ ਜਿਹੜਾ ਰਬੜੀ ਮਿਲਕ ਹੁੰਦਾ ਉਹ ਘੱਟ ਸੀਗਾ, ਇਹ ਸਿਰਫ ਕਰੀਮੀ ਕਰੀਮੀ ਸੀਗੀ। ਸੋ ਠੀਕ ਸੀ, ਸਵਾਦ ਸੀ, ਬਹੁਤ ਵਧੀਆ ਸੀਗੀ, ਪਰ ਮੈਨੂੰ ਉਹ ਜਿੱਥੋਂ ਮੈਂ ਪਹਿਲਾਂ ਟਰਾਈ ਕੀਤੀ ਸੀ ਉਹਨਾਂ ਦੀ ਜੂਲੀ ਜ਼ਿਆਦਾ ਪਸੰਦ ਆਈ। ਇਹ ਅਸੀਂ ਪੈਕਿੰਗ ਅਲੱਗ ਤੋਂ ਕਰਵਾਈ ਸੀਗੀ ਘਰ ਖਾਣ ਲਈ ਅਤੇ ਬੱਚਿਆਂ ਦੇ ਲਈ ਪੈਕ ਲੈ ਕੇ ਜਾਣੀ ਸੀਗੀ, ਅਤੇ ਇਹ ਮੈਂ ਜਿਹੜਾ ਡੱਬਾ ਇਹ ਬੱਚਿਆਂ ਲਈ ਪੈਕ ਕਰਵਾਇਆ ਅਤੇ ਦੂਸਰਾ ਅਸੀਂ ਖੁਦ ਖਾ ਲਿਆ ਸੀਗਾ। ਪਰ ਮੈਨੂੰ ਜ਼ਿਆਦਾ ਕੋਈ ਇਹਨਾਂ ਦਾ ਇੰਨਾ ਵਧੀਆ ਨਹੀਂ ਲੱਗਿਆ। ਚਲੋ ਮਹਿੰਗੀ ਤਾਂ ਦੂਸਰਿਆਂ ਦੇ ਨਾਲੋਂ ਸੀਗੀ ਸੀਗੀ ਅੱਛੀ ਕੁਆਲਿਟੀ, ਅੱਛੀ ਚੀਜ਼ ਹੈ, ਡੈਫੀਨੇਟਲੀ ਮਹਿੰਗੀ ਹੁੰਦੀ ਹੈ, ਬਟ ਜਿਹੜੀ ਜੂਲੀ ਨੂੰ ਥੋੜ੍ਹਾ ਜਿਹਾ ਰਸਮਲਾਈ ਦੀ ਤਰ੍ਹਾਂ ਟੱਚ ਦਿੱਤਾ ਹੁੰਦਾ ਹੈਗਾ ਰਬੜੀ ਵਿੱਚ, ਉਹ ਜ਼ਿਆਦਾ ਵਧੀਆ ਹੁੰਦੀ ਹੈ। ਲਓ ਜੀ, ਫਿਰ ਨੈਕਸਟ ਡੇ ਬੱਚਿਆਂ ਨੂੰ ਸੀਗੀ ਛੁੱਟੀ ਅਤੇ ਰੱਬ ਨੇ ਰੌਣਕਾਂ ਲਾ ਰੱਖੀਆਂ ਜੀ, ਮੀਂਹ ਪਾ ਰੱਖਿਆ, ਮੀਂਹ ਬਹੁਤ ਜ਼ਿਆਦਾ ਜ਼ਬਰਦਸਤ ਮੀਂਹ ਆ ਰਿਹਾ, ਮੌਸਮ ਬਦਲ ਗਿਆ ਆਪਣਾ, ਹੁਣ ਬਹੁਤ ਸੋਹਣਾ ਅਤੇ ਠੰਡਾ ਮੌਸਮ ਰਹਿਣ ਲੱਗ ਗਿਆ। ਅਤੇ ਬੱਚਿਆਂ ਨੇ ਅੱਜ ਨਹਾਉਣ ਦਾ ਜਿਹੜਾ, ਪਹਿਲਾਂ ਠੰਡਾ ਸੀ ਮੌਸਮ, ਮੈਂ ਮਨ੍ਹਾ ਕੀਤਾ ਕਿ ਬਿਮਾਰ ਨਾ ਹੋ ਜਿਓ, ਪਰ ਕਾਫੀ ਟਾਈਮ ਬਾਅਦ ਨਹਾਤੇ ਆ ਮੀਂਹ ਦੇ ਵਿੱਚ। ਹੁੰਦਾ ਨਾ ਬੱਚਿਆਂ ਨੂੰ ਇੱਕ ਬਚਪਨ ਦੀਆਂ ਯਾਦਾਂ ਹੁੰਦੀਆਂ, ਬੱਚੇ ਖੇਡਦੇ ਆ, ਕੁੱਦਦੇ ਆ, ਹੈ ਨਾ, ਮੀਂਹਾਂ 'ਚ ਨਹਾਉਂਦੇ ਆ। ਸੋ ਇਹ ਚੀਜ਼ਾਂ, ਇਹ ਮੈਮਰੀਜ਼ ਹੋਣੀਆਂ ਵੀ ਚਾਹੀਦੀਆਂ। ਅਤੇ ਬੱਚਿਆਂ ਨੇ ਨਹਾਉਣ ਦਾ ਹੌਲੀ ਹੌਲੀ ਮਨ ਬਣਾ ਲਿਆ। ਲਗਾਤਾਰ ਜੀ ਘੰਟਾ ਡੇਢ ਘੰਟਾ ਮੀਂਹ ਪਿਆ ਹੈਗਾ ਅਤੇ ਪਾਣੀ ਇੰਨਾ ਜ਼ਿਆਦਾ ਕਲੀਨ ਆਉਣ ਲੱਗ ਗਿਆ ਸੀ, ਕਿਉਂਕਿ ਉੱਪਰੋਂ ਵੀ ਛੱਤਾਂ ਦੇ ਉੱਪਰ ਟਾਈਲਿੰਗ ਲੱਗੀ ਹੋਈ ਹੈ ਅਤੇ ਫਲੋਰ ਮਤਲਬ ਸਾਫ਼ ਹੋ ਗਿਆ ਸੀ, ਗੰਦਾ ਪਾਣੀ ਨਿਕਲ ਗਿਆ ਸੀ। ਉਸ ਤੋਂ ਬਾਅਦ ਬੱਚਿਆਂ ਨੇ ਟੱਬ ਰੱਖਿਆ ਅਤੇ ਅੱਛਾ ਇਹ ਇਕੱਠਾ ਕਿਉਂ ਕਰ ਰਹੇ ਆ ਪਾਣੀ, ਕਲੈਕਟ ਕਰ ਰਹੇ ਆ, ਦੂਸਰੇ ਟੱਬਾਂ ਦੇ ਵਿੱਚ ਇਸ ਨੂੰ ਢੋ ਰਹੇ ਆ। ਕਿਉਂ ਢੋ ਰਹੇ ਆ? ਕਿਉਂਕਿ ਜਦੋਂ ਮੀਂਹ ਹਟ ਗਿਆ ਤਾਂ ਇਹ ਕਹਿੰਦੇ ਸੀਗੇ ਕਿ ਇੱਥੇ ਮਿੱਟੀ ਗਾਰੇ ਦੇ ਥੋੜ੍ਹੇ ਥੋੜ੍ਹੇ ਛਿੱਟੇ ਜੰਮ ਜਾਂਦੇ ਆ ਅਤੇ ਤੁਸੀਂ ਇਸ ਵਾਲੇ ਪਾਣੀ ਨਾਲ ਫਰਸ਼ ਆ ਜਿਹੜੀ ਉਹ ਧੋ ਦਿਓ, ਮਤਲਬ ਕਿ ਵਾਟਰ ਸੇਵਿੰਗ ਕਰ ਰਹੇ ਸੀਗੇ, ਪਾਣੀ ਦੀ ਬੱਚਤ। ਅਤੇ ਬੜਾ ਹੀ ਸੋਹਣਾ ਮੌਸਮ ਹੋ ਗਿਆ ਸੀਗਾ ਅਤੇ ਬੱਚਿਆਂ ਨੇ ਖੂਬ ਇੰਜੋਏ ਕੀਤਾ ਜੀ। ਤੀਹ ਪੈਂਤੀ ਮਿੰਟ ਨਹਾਤੇ ਬੱਚੇ, ਪੂਰੀ ਚਿੱਲ ਮਾਰੀ। ਸੋ ਇਹੀ ਬਚਪਨ ਦੀਆਂ ਸੋਹਣੀਆਂ ਯਾਦਾਂ ਹੁੰਦੀਆਂ, ਬੱਚਿਆਂ ਨੂੰ ਇੰਜੋਇਮੈਂਟ ਕਰਨੀ ਚਾਹੀਦੀ ਹੈ। ਅਤੇ ਸਾਡਿਆਂ ਆਪਣਿਆਂ ਟਾਈਮਾਂ 'ਚ ਜਾਂ ਸਾਡਿਆਂ ਵੇਲਿਆਂ 'ਚ ਗੱਲ ਕਰੀਏ ਤਾਂ ਬਹੁਤ ਸੋਹਣਾ, ਇਹ ਮੈਮਰੀਆਂ ਹੀ ਬਹੁਤ ਸੋਹਣੀਆਂ ਹੁੰਦੀਆਂ ਸੀਗੀਆਂ। ਅੱਜ ਦੇ ਬੱਚੇ ਤਾਂ ਮੋਬਾਈਲਾਂ 'ਚ ਹੀ ਰਹਿ ਗਏ ਆ ਬਸ ਇਕੱਲੇ। ਅਤੇ ਉਸ ਤੋਂ ਬਾਅਦ ਜੀ ਮੀਂਹ ਪੈ ਹਟਿਆ ਸੀ। ਨੈਕਸਟ ਡੇ ਆਪਣੇ ਬੱਚਿਆਂ ਨੇ ਕੀਤੀ ਡਿਮਾਂਡ, dahi bhalle ਖਾਣ ਦੀ, ਅਤੇ ਹੁਣ ਮੀਂਹ ਪਿਆ ਅਤੇ ਇੱਦਾਂ ਦੀਆਂ ਚੀਜ਼ਾਂ ਦੀ ਡਿਮਾਂਡ ਨਾ ਆਵੇ, ਹੋ ਹੀ ਨਹੀਂ ਸਕਦਾ। ਅੱਛਾ, ਮੈਂ ਕਿਚਨ ਕਾਊਂਟਰ ਕੀਤਾ ਕਲੀਨ, ਜੋ ਵੀ ਦਾਲਾਂ ਵਗੈਰਾ ਖਿਲਰ ਗਈਆਂ ਸੀਗੀਆਂ। ਅਤੇ ਹੁਣ ਜੀ ਆਪਾਂ ਬਣਾਉਣ ਜਾ ਰਹੇ ਹਾਂ ਭੱਲੇ। ਭੱਲੇ ਬਣਾਉਣੇ ਵੀ ਥੋੜ੍ਹਾ ਜਿਹਾ ਔਖਾ ਟਾਸਕ ਹੀ ਹੁੰਦਾ, ਅਤੇ ਇਹ ਰੁਕ ਰੁਕ ਕੇ ਇਸ ਤਰ੍ਹਾਂ ਇਹਨੂੰ ਬਲੈਂਡ ਕੀਤਾ ਮੈਂ ਮੈਕਸੀ ਜਾਰ ਦੇ ਵਿੱਚ, ਕਿਉਂਕਿ ਇਹ ਗਰਮ ਨਹੀਂ ਹੋਣ ਦੇਣਾ ਹੁੰਦਾ। ਜਦੋਂ ਜਿਹੜਾ ਮਾਂਹ ਦੀ ਦਾਲ, ਇਹ ਦਾਲਾਂ ਭਿਉਂਤੀਆਂ ਸੀ ਰਾਤ, ਕੁਛ ਚਣਿਆਂ ਦੀ ਦਾਲ ਪਾਤੀ ਸੀ ਮੈਂ, ਕੁਛ ਮਾਂਹ ਦੀ ਸੀਗੀ, ਕੁਛ ਮੂੰਗੀ ਧੋਮੀ ਮੂੰਗੀ ਸੀਗੀ। ਅਤੇ ਇਹਨਾਂ ਦਾ ਜਿਹੜਾ ਆਪਾਂ ਬੈਟਰ ਬਣਾਵਾਂਗੇ ਉਸ ਨੂੰ ਆਪਾਂ ਗਰਮ ਨਹੀਂ ਹੋਣ ਦੇਣਾ ਹੁੰਦਾ, ਬਹੁਤ ਜ਼ਿਆਦਾ ਚਲਾਉਣਾ ਨਹੀਂ ਹੁੰਦਾ, ਜਿਵੇਂ ਕਿ ਮੈਕਸੀ ਨੂੰ ਰੋਕ ਰੋਕ ਕੇ ਆਪਾਂ ਗ੍ਰੈਂਡਰ ਨੂੰ ਇਸ ਨੂੰ ਪੀਸਾਂਗੇ, ਉਸ ਦੀ ਵੀ ਇੱਕ ਟ੍ਰਿਕ ਹੁੰਦੀ ਹੈ। ਅਤੇ ਉਸ ਤੋਂ ਬਾਅਦ ਜਿਹਨੂੰ ਮੈਂ ਫੈਂਟਿਆ ਪੰਦਰਾਂ ਮਿੰਟ ਲਗਾ ਕੇ ਲਾਈਟ ਕੀਤਾ। ਇਹਦੀ ਵੀ ਰੈਸਿਪੀ ਅਗਰ ਤੁਸੀਂ ਕਹੋਗੇ ਤਾਂ ਮੈਂ ਜਿਹੜੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਐਕਚੁਅਲੀ ਮੈਨੂੰ ਇਹ ਲੱਗਦਾ ਕਿ ਜਿਸ ਤਰ੍ਹਾਂ ਮੈਨੂੰ ਰੈਸਿਪੀਜ਼ ਆਉਂਦੀਆਂ ਬਹੁਤ ਅੱਛੀਆਂ ਅੱਛੀਆਂ, ਅਤੇ ਮੈਨੂੰ ਲੱਗਦਾ ਕਿ ਮੈਨੂੰ ਕੁਕਿੰਗ ਚੈਨਲ ਵੀ ਬਣਾ ਲੈਣਾ ਚਾਹੀਦਾ ਸੀਗਾ, ਬਟ ਮੇਰੇ ਤੋਂ ਇਸੇ 'ਤੇ ਕੰਟੀਨਿਊ ਨਹੀਂ ਹੋ ਪਾ ਰਿਹਾ। ਸੋ ਕੁਕਿੰਗ 'ਤੇ ਪਤਾ ਨਹੀਂ ਮੈਂ ਕਰ ਪਾਉਂਗੀ ਜਾਂ ਨਹੀਂ, ਅਤੇ ਰਾਏ ਜ਼ਰੂਰ ਦਿਓ ਜੀ ਆਪਣੀ। ਅੱਛਾ ਜੀ, ਉਸ ਦੇ ਨਾਲ ਨਾਲ ਆਪਾਂ dahi bhalle ਆ ਜਿਹੜੇ ਫਰਾਈ ਕਰ ਰਹੇ ਹਾਂ। ਇਹਨਾਂ ਦੀ ਵੀ ਇੱਕ ਟ੍ਰਿਕ ਹੁੰਦੀ ਹੈ, ਜਿਵੇਂ ਸਭ ਨੂੰ ਪਤਾ ਹੀ ਹੈ, ਜਿਨ੍ਹਾਂ ਨੇ ਬਣਾਉਂਦੇ ਉਹਨਾਂ ਨੂੰ ਪਤਾ ਹੀ ਹੈ ਕਿ ਇਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਤੇਜ਼ ਅੱਗ 'ਤੇ, ਜਿਵੇਂ ਆਪਾਂ ਹਾਈ ਫਲੇਮ 'ਤੇ ਨਹੀਂ ਪਕਾ ਸਕਦੇ ਹਾਂ, ਕਿਉਂਕਿ ਉੱਪਰੋਂ ਪੱਕ ਜਾਂਦੇ ਫਿਰ ਵਿੱਚੋਂ ਕੱਚੇ ਰਹਿ ਜਾਂਦੇ ਆ। ਸੋ ਚੈੱਕ ਕਰਨਾ ਪੈਂਦਾ ਕਿ ਅੰਦਰ ਤੱਕ ਇਹ ਸਟੀਮਡ ਹੋਏ, ਫਰਾਈਡ ਹੋਏ ਆ ਜਾਂ ਨਹੀਂ। ਆਪਾਂ ਨਾਲ ਦੀ ਨਾਲ ਜੀ ਇਹਨਾਂ ਨੂੰ ਕੁਛ ਪਾਣੀ ਦੇ ਵਿੱਚ ਭਿਉਂ ਕੇ ਰੱਖਦੇ ਆ, ਕਿਉਂਕਿ ਜੈਸਮੀਨ ਹੁਣੇ ਖਾਏਗੀ ਅਤੇ ਨਵਦੀਪ ਨੂੰ ਦਹੀਂ ਭੱਲੇ ਥੋੜ੍ਹੇ ਜਿਹੇ ਘੱਟ ਪਸੰਦ ਹੈ, ਨਵਦੀਪ ਸ਼ਾਇਦ ਅਵੋਇਡ ਕਰੇ, ਅਤੇ ਮੈਂ ਫਿਰ ਉਸ ਹਿਸਾਬ ਨਾਲ ਜੈਸਮੀਨ ਦੇ ਅਕੋਰਡਿੰਗ ਅਤੇ ਮੰਮੀ ਦੇ ਅਕੋਰਡਿੰਗ ਭਿਉਂ ਕੇ ਰੱਖਤੇ ਆ। ਅਤੇ ਇੱਧਰ ਜਿੰਨੇ ਵੀ ਹੈਗੇ ਮੈਂ ਉਹ ਬਣਾ ਰਹੀ ਹਾਂ ਦੁਬਾਰਾ। ਅਤੇ ਹੁਣ ਆਪਾਂ ਜੀ ਦਹੀਂ ਹੈ ਜਿਹੜਾ ਉਹਦੇ ਵਿੱਚ ਥੋੜ੍ਹੀ ਜਿਹੀ ਖੰਡ ਪਾ ਲਈ ਆਪਾਂ, ਖੰਡ ਪਾ ਕੇ ਇਹਨੂੰ ਫੈਂਟ ਲਿਆ। ਅੱਛਾ, ਪ੍ਰੋਪਰ ਰੈਸਪੀ ਅਗਰ ਤੁਸੀਂ ਚਾਹੋਗੇ ਤਾਂ ਮੈਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਦੂੰਗੀ। ਹੁਣ ਇਹ ਜਦੋਂ ਭਿੱਜ ਗਏ, ਦਸ ਪੰਦਰਾਂ ਮਿੰਟ ਇਸ ਦੇ ਵਿੱਚ ਭਿੱਜੇ ਰਹੇ ਪਾਣੀ 'ਚ, ਆਪਾਂ ਇਹਨਾਂ ਨੂੰ ਨਿਚੋੜ ਕੇ ਅਤੇ ਦਹੀਂ ਦੇ ਵਿੱਚ ਡਿਪ ਕਰਕੇ ਰੱਖ ਦਿਆਂਗੇ। ਹੁਣ ਇਹ ਦਹੀਂ ਦੇ ਵਿੱਚ ਅੱਧਾ ਘੰਟਾ, ਉਹ ਤੁਹਾਡੀ ਮਰਜ਼ੀ ਹੈ, ਅੱਧਾ ਘੰਟਾ, ਦਸ ਮਿੰਟ, ਵੀਹ ਮਿੰਟ, ਜਿੰਨਾ ਚਿਰ ਮਰਜ਼ੀ ਛੱਡ ਦਿਓ। ਜਿੰਨਾ ਚਿਰ ਪਏ ਰਹਿਣਗੇ ਦਹੀਂ ਨੂੰ ਇਹ ਐਬਜ਼ੋਰਬ ਕਰਨਗੇ ਅਤੇ ਇੰਨੇ ਜ਼ਿਆਦਾ ਸੋਫਟ ਹੋ ਜਾਣਗੇ, ਮਤਲਬ ਇਹ ਖਾਣ ਦੇ ਵਿੱਚ ਬਹੁਤ ਸਵਾਦ ਲੱਗਣਗੇ। ਆਪਾਂ ਬਾਜ਼ਾਰ ਦੀਆਂ ਚੀਜ਼ਾਂ ਨੂੰ ਐਜ਼ ਏ ਕੰਪੇਅਰ ਕਰੀਏ ਆਪਣੇ ਘਰ ਦੀਆਂ ਚੀਜ਼ਾਂ ਦੇ ਵਿੱਚ, ਆਪਣੇ ਹੱਥਾਂ ਦੇ ਹੁਨਰ ਦੇ ਨਾਲ ਗੱਲ ਕੰਪੇਅਰ ਕਰੀਏ, ਤਾਂ ਬਿਲਕੁਲ ਵੀ ਕੰਪੇਅਰ ਨਹੀਂ ਹੋ ਸਕਦਾ ਜੀ ਉਹ ਬਾਜ਼ਾਰ ਦਾ ਖਾਣਾ। ਬਾਜ਼ਾਰ ਦੇ ਖਾਣੇ ਵਿੱਚ ਅਗਰ ਤੁਹਾਨੂੰ ਲਾਜਵਾਬ ਮਸਾਲਿਆਂ ਦਾ ਟੇਸਟ ਮਿਲਦਾ ਤਾਂ ਅਨਹੈਲਦੀ ਹੁੰਦੇ ਨੇ। ਘਰ ਦਾ ਜਿਹੜਾ ਫੂਡ ਹੈ ਉਹ ਤੁਹਾਨੂੰ ਲਾਈਟ ਵੀ ਹੋਏਗਾ, ਪਚ ਵੀ ਜਾਏਗਾ ਔਰ ਟੇਸਟ ਵੀ ਬਹੁਤ ਸੋਹਣਾ ਆਏਗਾ। ਅਤੇ ਲਓ ਜੀ, ਮੈਂ ਇਸ ਨੂੰ ਡਿਪ ਕਰਕੇ ਰੱਖ ਦਿਆ। ਇਸ ਦੀ ਜਿਹੜੀ ਜਿਹੜੀ ਆਪਾਂ ਇਸ ਤੋਂ ਬਾਅਦ ਸਜਾਵਟ ਹੈ ਉਹ ਬਾਅਦ 'ਚ ਕਰਾਂਗੇ ਜਦੋਂ ਬੱਚੇ ਖਾਣਗੇ। ਅਤੇ ਉਸ ਤੋਂ ਬਾਅਦ ਅੱਧਾ ਘੰਟਾ ਹੋ ਗਿਆ ਸੀ ਜੀ, ਜੈਸਮੀਨ ਨੂੰ ਮੈਂ ਬਣਾ ਕੇ ਦਿੱਤੀ ਹੈ ਕੁਛ ਕਿਸ਼ਮਿਸ਼ ਜਿਹੜੀ ਕੁਛ ਇਸ ਦੇ ਵਿੱਚ ਦਾਖਾਂ ਐਡ ਕਰਤੀਆਂ, ਕਾਜੂ, ਬਦਾਮ, ਭੁਜੀਆ, ਜੋ ਵੀ ਅੱਜ ਕੱਲ੍ਹ ਮੇਰੇ ਕੋਲੇ ਮਤਲਬ ਬਰੀਕ ਸੇਬ ਨਹੀਂ ਸੀਗਾ, ਬਰੀਕ ਭੁਜੀਆ ਹੁੰਦਾ ਜਿਹੜਾ, ਇਹ ਜਲਜੀਰਾ ਮਸਾਲਾ ਸੀਗਾ, ਇਹਨੂੰ ਆਪਾਂ ਭੱਲਿਆਂ ਦੇ ਉੱਪਰ ਪਾ ਸਕਦੇ ਹਾਂ। ਹਲਕੀ ਲਾਲ ਚੁਟਕੀ ਮਿਰਚ, ਨਮਕ ਵੀ ਪਾ ਸਕਦੇ ਹਾਂ। ਇਹ ਜੀ ਗੁੜ ਅਤੇ ਇਮਲੀ ਦੀ ਮਿੱਠੀ ਚਟਨੀ ਹੈ, ਇਸ ਦੇ ਬਿਨਾਂ ਤਾਂ ਭੱਲਿਆਂ ਦਾ ਟੇਸਟ ਹੀ ਨਹੀਂ ਹੈ। ਕੁਛ ਭੁੰਨਿਆ ਹੋਇਆ ਜੀਰਾ ਸੀ ਜੋ ਮੈਂ ਪਹਿਲਾਂ ਡੱਬੀ ਦੇ ਵਿੱਚ ਦਿਖਾਇਆ, ਅਤੇ ਉਸ ਜੀਰੇ ਨੂੰ ਉੱਪਰ ਆਪਾਂ ਥੋੜ੍ਹਾ ਥੋੜ੍ਹਾ ਛਿੜਕ ਲਿਆ। ਸੋ ਇਹ ਚੀਜ਼ਾਂ ਜੀ ਜਿਹੜੀਆਂ ਘਰੇ ਬਣਾਵਾਂਗੇ ਆਪਾਂ, ਟਾਈਮ ਜ਼ਰੂਰ ਲੱਗਦਾ, ਖੁਦ ਦਾ ਸਮਾਂ ਬਹੁਤ ਜ਼ਿਆਦਾ ਕਿਚਨ ਵਿੱਚ ਨਿਕਲਦਾ। ਇਹਨਾਂ ਦੀ ਆਹਰ ਕਰਨਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਇਸ ਚੀਜ਼ ਨੂੰ ਬਣਾਉਣ ਲਈ ਉਹੀ ਬੜੀ ਬਸ ਘਾਲੋਂ ਹੋ ਜਾਂਦੀ ਹੈ, ਥੋੜ੍ਹਾ ਹਿੰਮਤ ਮਿਹਨਤ ਵਾਲਾ ਕੰਮ ਹੁੰਦਾ। ਅਤੇ ਉਸ ਤੋਂ ਬਾਅਦ ਜੀ ਭੈਣ ਆਈ ਸੀ, ਇਹ ਭੈਣ ਦੀ ਗੁੜੀਆ, ਇਹ ਮੇਰੀ ਸਿਸਟਰ ਦੀ ਗੁੜੀਆ, ਛੋਟੀ ਜਿਹੀ ਹੈ ਪੰਜ ਕੁ ਸਾਲ ਦੀ, ਅਤੇ ਇਹ ਮੇਰੇ ਬੇਟੇ ਦੇ ਰੱਖੜੀ ਬੰਨ੍ਹਣ ਆਈ ਸੀਗੀ। ਅਤੇ ਰੱਖੜੀ ਬੰਨ੍ਹਦੇ ਹੋਏ ਅਤੇ ਨਵਦੀਪ ਦੇ ਵੀ ਰੱਖੜੀ ਬੰਨ੍ਹੀ ਸੀ। ਉਹ ਵੀਡੀਓ ਪਤਾ ਨਹੀਂ ਰੀਲ ਮੋਡ 'ਤੇ ਬਣ ਗਿਆ, ਸੋ ਐਡ ਨਹੀਂ ਹੋ ਪਾਈਆਂ। ਸੋ I hope ਤੁਸੀਂ ਇੰਜੋਏ ਕੀਤਾ ਜੀ ਅੱਜ ਦੇ ਵਲੌਗ ਨੂੰ, ਅਤੇ ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ ਦੇ ਨਾਲ ਨਵੇਂ ਵਲੌਗ ਦੇ ਵਿੱਚ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.